ਕੁਝ ਨਹੀਂ ਪੈਣਾ।
ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਹੀ ਧੰਨਵਾਦ। ਕੋਈ ਗੱਲ ਕਹਿਣ ਤੋਂ ਪਹਿਲਾਂ ਮੈਂ ਇੱਥੇ ਖਾਸ ਤੌਰ ਤੇ, ਤੁਸੀਂ ਵੀ ਸਮਝ ਗਏ ਹੋਵੋਗੇ ਵੀ ਇਲੈਕਸ਼ਨ ਮੁਹਿੰਮ ਜ਼ੋਰ ਪਕੜ ਗਈ। ਗਜੇਂਦਰ ਸ਼ੇਖਾਵਤ ਜੀ ਪੁਰਾਣੇ ਘੁਲਾਟੀ ਹੈ, ਉਹ ਆ ਗਏ। That means ਵੀ ਮੌਸਮ ਆ ਗਿਆ ਹੁਣ ਇਲੈਕਸ਼ਨ ਦਾ ਤੇ ਇਹਨਾਂ ਨੇ ਆ ਕੇ ਇੱਥੇ ਪੰਜਾਬ ਦੀ ਕਮਾਨ ਸੰਭਾਲਣੀ ਹੈ। ਤੇ ਅੱਜ ਉਚੇਚੇ ਤੌਰ ਤੇ ਅਸੀਂ ਸਵਾਗਤ ਕਰ ਰਹੇ ਹਾਂ ਮਿਸਿਸ ਸੰਤੋਖ ਚੌਧਰੀ, ਜਿਨ੍ਹਾਂ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਰਾ ਕਾਂਗਰਸ ਪਾਰਟੀ ਨੇ ਕੀਤਾ ਹੈ, ਜਿਨ੍ਹਾਂ ਦੇ ਮਰਹੂਮ ਸੰਤੋਖ ਚੌਧਰੀ, ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਉਸ ਸੋ ਕਾਲਡ ਯਾਤਰਾ ਦੇ ਦੌਰਾਨ ਜਿਨ੍ਹਾਂ ਦਾ ਦੁਖਦ ਦੇਹਾਂਤ ਹੋਇਆ, ਉਹਦੇ ਬਾਅਦ ਜਿਸ ਤਰ੍ਹਾਂ ਜੋ ਇਹਨਾਂ ਨਾਲ ਵਰਤਾਵ ਰਿਹਾ ਪਾਰਟੀ ਦਾ, ਉਹ ਮੈਂ ਸਮਝਦਾ ਬਹੁਤ ਹੀ ਸ਼ਰਮਨਾਕ, ਜਿਸ ਤਰੀਕੇ ਨਾਲ ਇਸ ਪਰਿਵਾਰ ਨੂੰ ਜਿਹਨੇ 18 ਵਾਰੀ ਇਲੈਕਸ਼ਨ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਇਆ ਹੈ, ਤਿੰਨ ਪੀੜ੍ਹੀਆਂ ਜਿਨ੍ਹਾਂ ਦੀ ਕਾਂਗਰਸ 'ਚ ਰਹੀ ਹੈ, ਉਹਦੇ ਬਾਵਜੂਦ ਵੀ ਇਹਨਾਂ ਨੂੰ ਆਹ ਦਿਨ ਦੇਖਣੇ ਪਏ ਹੈ। It's a sad commentary on its own. ਕਿਸੇ ਨੂੰ ਇਸ ਗੱਲ ਤੇ ਕਹਿਣ ਦੀ ਲੋੜ ਨਹੀਂ ਤੇ ਇਹਦੀ ਅਗਰ ਕਿਸੇ ਨੂੰ ਕੋਈ ਸਬੂਤ ਚਾਹੀਦਾ ਤੇ ਅੱਜ ਫੇਰ ਦੇਖਣ ਨੂੰ ਮਿਲਿਆ। ਅੱਜ ਇੱਕ ਬਹੁਤ ਹੀ, ਜਿੱਥੇ ਇੱਕ ਤਾਂ ਪੁਰਾਣੇ ਪਰਿਵਾਰ ਜਿਹੜੇ ਤਿੰਨ ਪੁਸ਼ਤਾਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੈ, ਉਹਨਾਂ ਦੇ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ, ਜਦੋਂ ਪਾਰਟੀ ਤੋਂ ਉਹਨਾਂ ਨੇ ਪਾਰਟੀ ਛੱਡੀ ਨਹੀਂ, ਇਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ, ਜ਼ਲੀਲ ਕਰਕੇ ਕੱਢਿਆ ਗਿਆ। ਉਸੇ ਤਰ੍ਹਾਂ ਹੀ ਅੱਜ ਇੱਕ ਨੌਜਵਾਨ ਕਾਂਗਰਸ ਦਾ, ਜਿਨ੍ਹਾਂ ਦਾ ਪਾਰਟੀ ਦੇ ਅੰਦਰ, ਰਾਜਨੀਤੀ ਦੇ ਅੰਦਰ, ਪੰਜਾਬ ਦੇ ਭਵਿੱਖ ਦੇ ਅੰਦਰ ਇੱਕ ਨੌਜਵਾਨ ਦਾ ਬਹੁਤ ਵੱਡਾ ਫਿਊਚਰ ਸੀਗਾ। ਮੈਂ ਬਿਨਾਂ ਕਿਸੇ ਲਾਗ ਲਪੇਟ ਦੇ ਕਹਿ ਰਿਹਾ, ਇਸ ਕਰਕੇ ਨਹੀਂ ਵੀ ਉਹ ਸਾਨੂੰ bjp ਨੂੰ ਜੁਆਇਨ ਕੀਤਾ ਕਿ ਨਹੀਂ ਕੀਤਾ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਦਲਵੀਰ ਗੋਲਡੀ ਨੇ। ਅਗਰ ਥੋੜੇ ਸ਼ਬਦਾਂ 'ਚ ਕਿਹਾ ਜਾਵੇ, he was a earnest, hard working ਤੇ ਇਸ ਪੰਜਾਬ ਦੇ ਕਾਂਗਰਸ ਦੇ ਦੂਸ਼ਿਤ ਮਾਹੌਲ ਦੇ ਅੰਦਰ he was a soft spoken, ਜਿਹੜਾ ਅੱਜ ਪੰਜਾਬ ਕਾਂਗਰਸ ਦੇ ਅੰਦਰ ਜਦੋਂ ਤੁਸੀਂ ਸੁਣਦੇ ਹੋ, ਵੈਸੇ ਤਾਂ ਪੰਜਾਬੀ ਦਾ ਸ਼ਬਦ ਤਾਂ ਕੁਝ ਹੋਰ ਹੈ, ਮੈਂ ਇਸਤੇਮਾਲ ਨਹੀਂ ਕਰ ਸਕਦਾ, ਇੰਗਲਿਸ਼ ਦਾ ਸਹਾਰਾ ਲਵਾਂਗਾ, ਲਾਊਡ ਮਾਊਥ ਜਿਹੜੇ ਉਹਨਾਂ ਦੇ ਅੱਜ ਵੀ ਜਿਸ ਕਿਸਮ ਦੇ ਬਿਆਨ ਆਏ ਉਹਨਾਂ ਦੇ ਖਿਲਾਫ, ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ ਪੰਜਾਬ ਦੇ ਅੰਦਰ। Punjab Congress is bleeding to death.
ਕਿ ਕੋਈ ਉਹਦੇ ਵਿੱਚ ਆ ਨਹੀਂ ਵੀ bjp ਦਾ ਏਜੰਡਾ ਹੈ ਵੀ ਕਾਂਗਰਸ ਮੁਕਤ ਪੰਜਾਬ ਜਾਂ ਕਾਂਗਰਸ ਮੁਕਤ ਭਾਰਤ ਕਰਨੀ ਹੈ। ਖੁਦ ਮੇਰੇ ਲੱਗਦਾ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦਾ ਏਜੰਡਾ ਹੈ ਵੀ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਪੰਜਾਬ ਨੂੰ ਜੜੋਂ ਕੱਢਣਾ ਹੈ। ਉਹਦੇ ਵਿੱਚ ਇੱਕ ਦਲਵੀਰ ਗੋਲਡੀ ਦਾ ਛੱਡ ਕੇ ਜਾਣਾ ਮੈਂ ਸਮਝਦਾ ਆਪਣੇ ਆਪ 'ਚ ਬਹੁਤ ਕੁਝ ਕਹਿ ਰਿਹਾ ਹੈ। ਤੇ ਉਸ ਤੋਂ ਵੀ ਵੱਡੀ ਕਮੈਂਟਰੀ ਹੈ ਜਿਹੜੇ ਭਾਸ਼ਾ, ਜਿਹੜੀ ਸ਼ਬਦਾਵਲੀ ਅੱਜ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਲੀਡਰਸ ਨੇ ਇਸਤੇਮਾਲ ਕੀਤੀ ਹੈ ਦਲਵੀਰ ਗੋਲਡੀ ਵਾਸਤੇ, ਉਹ ਦਰਸਾਉਂਦਾ ਵੀ ਕਿਉਂ ਕਾਂਗਰਸ ਪਾਰਟੀ ਇਸ ਦਿਸ਼ਾ ਵਿੱਚ ਜਾ ਰਹੀ ਹੈ। ਉੱਥੇ ਸਾਡੇ ਨਾਲ ਜਿਹੜੇ ਅੱਜ ਸਾਥੀ ਕਾਰਪੋਰੇਟਰਸ ਜਲੰਧਰ ਤੋਂ ਜੁੜੇ ਹੈ, ਅੰਗੁਰਾਲ ਜੀ ਨਾਲ ਸਾਥੀ ਇਹਨਾਂ ਨੂੰ ਲੈ ਕੇ ਆਏ ਹੈ, ਇਹਨਾਂ ਦੀ ਪ੍ਰੇਰਨਾ ਸਾਰਿਆਂ ਨੂੰ ਸਦਕੇ ਸਾਰੇ bjp ਪਾਰਟੀ ਦਿਨੋਂ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ। ਉਸ ਮਜ਼ਬੂਤੀ ਦੀ ਦਿਸ਼ਾ ਦੇ ਵਿੱਚ ਇਹਨਾਂ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਹੂਗਾ ਤੇ ਸਾਰੇ ਇਸ ਸੰਚਾਲਨ ਦੇ ਦੌਰਾਨ, ਇਹ ਜਿਹੜਾ ਸੰਚਾਲਨ ਇਸ ਇਲੈਕਸ਼ਨ ਦਾ ਕਰਨ ਵਾਸਤੇ, ਕਿਉਂਕਿ ਪੁਰਾਣੇ ਘੁਲਾਟੀ ਰਹੇ ਹੈ, ਜਲੰਧਰ ਦਾ ਇਲੈਕਸ਼ਨ ਵੀ ਇਹਨਾਂ ਨੇ ਦੇਖਿਆ, 22 ਦਾ ਇਲੈਕਸ਼ਨ ਵੀ ਇਹਨਾਂ ਨੇ ਕੰਡਕਟ ਕੀਤਾ। ਮੈਂ ਜ਼ਿਆਦਾ ਤੁਹਾਡਾ ਸਮਾਂ ਨਾ ਲੈ ਕੇ ਮੈਂ ਸ਼ੇਖਾਵਤ ਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਤੁਸੀਂ ਇਸ ਮਸਲੇ ਤੇ ਸਾਰੇ ਨਾਲ ਪਲੀਜ਼।
चलिए, धन्यवाद अध्यक्ष जी। भारतीय जनता पार्टी का परिवार पंजाब में लगातार विधानसभा चुनाव के समय से समृद्ध होता रहे। माननीय नरेंद्र मोदी जी के नेतृत्व और उनके नेतृत्व में देश की अपार विकास की संभावनाएं और अब पूरे विश्वास के साथ में विकसित भारत बनने की दिशा में जब भारत बढ़ रहा है, तब पंजाब में भी भारतीय जनता पार्टी का कुनबा निरंतर समृद्ध हो रहा है। एक तरफ देश में गरीब कल्याण के माध्यम से गरीबों के जीवन स्तर में परिवर्तन लाकर देश की सीमाओं को सुरक्षित करते हुए देश को आर्थिक प्रगति के रास्ते पर जिस तरह माननीय नरेंद्र मोदी जी लेकर गए, आज <clears throat> पूरा देश इस विश्वास के साथ में कि आने वाले 25 साल में भारत विकसित हो सकता है, इस विकसित भारत बनाने के संकल्प के साथ में जुटा है। मैंने राजस्थान का चुनाव बहुत करीब से देखा है। अभी मैं झारखंड का मैं भी प्रवास करके आया हूं और मैं पूरे विश्वास के साथ में कह सकता हूं, राजस्थान, मध्य प्रदेश, झारखंड, उत्तर प्रदेश और अब पंजाब में आने के बाद कि जिस तरह का अपार समर्थन भारतीय जनता पार्टी के नेतृत्व को, आदरणीय नरेंद्र मोदी जी को देश भर में मिल रहा है, दक्षिण भारत के सुदूर हिस्सों से लेकर के पूरे भारत में जिस तरह से नरेंद्र मोदी जी के प्रति लोगों की आस्था और विश्वास बढ़ा है, भारतीय जनता पार्टी जिस नारे को लेकर, जिस लक्ष्य को लेकर के चली है कि अब की बार 400 के पार, उस नारे को सिद्ध करने में हम सब लोग सफल होंगे। और जब मैं पंजाब की धरती पर आकर के देखता हूं कि यहाँ जिस तरह से आज भी तमाम कठिन परिस्थितियों में भी भारतीय जनता पार्टी के परिवार में निरंतर जिस तरह से वृद्धि हो रही है, ये निश्चित ही इस बात की परिचायक है, द्योतक है कि भारतीय जनता पार्टी अब की बार Punjab में भी एक बहुत बड़े अंतर के साथ में कई सीटों को जीतने में कामयाब होगी। आप सबका बहुत सारा धन्यवाद।
ਤੇ ਸ਼੍ਰੀ ਨਰਿੰਦਰ ਰੈਨਾ ਜੀ ਸਾਡੇ ਨੈਸ਼ਨਲ ਸੈਕਟਰੀ ਨੇ।
ਹੋ ਗਿਆ।
ਨਹੀਂ, ਸ਼ੁਰੂ ਚ ਇੰਟਰੋਡਕਸ਼ਨ ਰਹਿ ਗਈ ਸਿੱਧਾ ਆਪਣਾ।
जिस तरीके से आपने राजस्थान में बड़ी लीड से जीत हासिल की थी, Punjab में क्या स्ट्रेटजी रहेगी? आप किस तरीके से Punjab के कैंडिडेट्स को डील करेंगे?
देखिए, मुझे लगता है किसी भी चुनाव की स्ट्रेटजी को मीडिया के साथ में तो साझा नहीं किया जा सकता, लेकिन इस विश्वास के साथ में कि हम भारत को विकसित बनाएंगे जब पूरा देश साथ खड़ा हुआ है और विकास ही नरेंद्र मोदी जी के नेतृत्व में 2014 के बाद में एकमात्र मुद्दा बचा है, चाहे वो गरीब व्यक्ति का विकास हो, उसके जीवन स्तर में सुधार के लिए विकास हो, देश के इंफ्रास्ट्रक्चर का विकास हो और फ्यूचर रेडी इंफ्रास्ट्रक्चर के साथ में भारत का विकास हो। इस विकास के मुद्दे पर हम सब चुनाव के मैदान पर हैं और निश्चित ही इस विकास के मुद्दे पर विकसित भारत के संकल्प को सिद्ध करने में हम सब लोग सफल होंगे।
ਜਾਖੜ ਸਾਹਿਬ, ਇੱਕ ਸਵਾਲ ਹੈ ਕਿ ਐਸਕੇਐਮ ਨੇ ਕੱਲ ਕਿਹਾ ਜੀ 1 ਲੱਖ ਪੋਸਟਰ ਪਿੰਡਾਂ 'ਚ ਭੇਜਾਂਗੇ, 11 ਸਵਾਲ ਪੁੱਛਾਂਗੇ, bjp ਦਾ ਵਿਰੋਧ ਕਰਾਂਗੇ, ਕੋਈ ਵੱਡੇ ਲੀਡਰ ਦੀ ਰੈਲੀ ਹੋਏਗੀ, ਚਾਹੇ ਅਮਿਤ ਸ਼ਾਹ ਹੋਣ, ਪੀਐਮ ਹੋਣ, ਸ਼ਾਂਤੀਪੂਰਨ ਪ੍ਰੋਟੈਸਟ ਕੀਤਾ ਜਾਏਗਾ। ਤੇ ਸਵਾਲ ਇਹ ਵੀ ਕਿ bjp ਕਿਉਂ ਕਰੇ ਕਿ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਤੋਂ ਸਵਾਲ ਪੁੱਛੋ।
Today I am going for a day. I have to get an invitation done in Madhya Pradesh.
ਮੈਂ ਬਾਰੀ-ਬਾਰੀ
I'll be
ਆ ਬੇਨਤੀ ਕਰ ਚੁੱਕਿਆ, ਸ਼ਾਂਤੀਪੂਰਵਕ is the catch word.
today only we can meet. After this we can meet anyway.
ਸ਼ਾਂਤੀਪੂਰਵਕ ਤਰੀਕੇ ਨਾਲ ਕਰਨ, ਕੋਈ ਕਿਸੇ ਨੂੰ ਇਤਰਾਜ਼ ਨਹੀਂ।
Yeah, I did at 7
ਕਿਸਾਨਾਂ ਦੀ ਸਮੱਸਿਆਵਾਂ ਹੈਗੀਆਂ, ਕੱਲੇ Punjab 'ਚ ਨਹੀਂ, ਕੱਲੇ ਹਿੰਦੁਸਤਾਨ 'ਚ ਨਹੀਂ, ਸਾਰੀ ਦੁਨੀਆ 'ਚ।
plan.
ਮੈਂ ਬਾਰ-ਬਾਰ ਦੁਹਰਾ ਰਿਹਾ ਇਸ ਮਸਲੇ ਨੂੰ, ਕਿਸੇ ਤੋਂ ਓਹਲੇ ਨਹੀਂ।
Will plan.
ਉਹ ਆਪਣਾ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਤੇ ਮੈਂ ਸਮਝਦਾ ਵੀ ਉਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ। ਪਰ ਇੱਕ ਗੱਲ ਉਹ ਵੀ ਸਮਝਦੇ ਆ, ਮੈਂ ਸਮਝਦਾ ਤੇ ਸਾਰੇ Punjab ਦੇ ਲੋਕ, ਹਰੇਕ ਪਾਰਟੀ ਇਸ ਗੱਲ ਤੋਂ ਸਹਿਮਤ ਹੋਊਗੀ, ਇਹਨਾਂ ਮਸਲਿਆਂ ਦਾ ਹੱਲ ਗੱਲਬਾਤ ਨਾਲ ਨਿਕਲੂਗਾ। ਉਸ ਗੱਲਬਾਤ ਵਾਸਤੇ ਪਹਿਲਾਂ ਵੀ bjp ਸਰਕਾਰ ਦੇ ਦਰਵਾਜ਼ੇ ਖੁੱਲੇ ਸੀ, ਅੱਜ ਵੀ ਖੁੱਲੇ। ਅਸੀਂ ਆਪਣੇ ਤੌਰ ਤੇ Punjab ਦੀ ਯੂਨਿਟ ਦੇ ਤਰਫ ਤੋਂ ਤੇ ਬਤੌਰ ਇੱਕ ਕਿਸਾਨ ਹੋਣ ਦੇ ਨਾਤੇ ਸਾਡੇ ਪੂਰਾ ਪ੍ਰਯਾਸ ਰਹੂਗਾ ਵੀ ਇਹ ਜਿਹੜੀ Punjab ਦੀ ਮੁੱਢਲੀਆਂ ਸਮੱਸਿਆਵਾਂ ਹੈਗੀਆਂ ਕਿਸਾਨੀ ਦੀਆਂ, ਉਹਨਾਂ ਨੂੰ ਪਹਿਲਾਂ ਤਾਂ ਚਿੰਨ੍ਹਿਤ ਕਰੀਏ, ਫਿਰ ਉਹਨਾਂ ਨੂੰ ਐਡਰੈਸ ਕਰੀਏ, ਕਿਸ ਤਰ੍ਹਾਂ ਉਹਨਾਂ ਦਾ ਮਸਲਾ ਹੱਲ ਕੀਤਾ ਜਾ ਸਕਦਾ ਸਰ।
गजेंद्र जी, सेंटर में तो आपने नारा दिया 400 पार का, Punjab में कितनी सीटें जीतने का आप दावा कर रहे हैं?
ਸਰ, ਮੁੱਖ ਮੰਤਰੀ ਕਹਿੰਦੇ ਨੇ ਜੀ ਬਾਤਚੀਤ ਕੀ ਬਾਤ ਗੱਲ ਕਰਦੇ ਹੋ।
13 में।
अभी तो 13 जीत रहे हैं।
13 जी।
इसके अलावा गजेंद्र जी, मैं ऐड ऑन करूंगा, आप नेशनल जनरल सेक्रेटरी भी रहे हैं किसान मोर्चे के, उस वक्त के लेके अभी जिस तरीके से किसान डील कर रहे हैं bjp के कैंडिडेट्स के साथ, किसी तरह की बात करेंगे आप उनसे, उनके कोई लीडर से बात करेंगे कि आप बैठकर सॉर्ट आउट करें, या फिर ऐसे ही प्रदर्शन चलता रहेगा, आप कैंडिडेट्स को रास्ते में रोक के सवाल पूछेंगे, जो ब्लैक फ्लैग्स दिखाएंगे?
देखिए, जैसा अभी माननीय प्रधान जी ने कहा है, भारतीय जनता पार्टी बातचीत के लिए हमेशा तैयार थी, तैयार है और तैयार रहेगी। किसानों का सम्मान करते हुए, किसानों की भावना का सम्मान करते हुए माननीय नरेंद्र मोदी जी ने हमेशा ही हर स्तर पर बातचीत का स्वागत किया है।
और बातचीत करके ही इस समस्या का समाधान होगा, ये बात हमने हमेशा भरोसे के साथ में कही है। लेकिन हो सकता है कुछ लोग प्रायोजित मंतव्य के साथ में अभी बातचीत नहीं करना चाहते, लेकिन अंततः बात होगी और बातचीत से इन विषयों का समाधान निकलेगा।
इसी तरीके से किसान भी कहते हैं कि हम बातचीत के लिए तैयार हैं, उसी तरीके से आप कहते हैं, इसके बीच का कोई
जरूर निकलेगा, चिंता मत करिए।
ਜਾਖੜ ਸਾਹਿਬ, ਮੁੱਖ ਮੰਤਰੀ ਕਹਿੰਦੇ 750 ਕਿਸਾਨ ਮਰ ਗਏ, ਇੱਕ ਸ਼ੁਭਕਰਮ ਦੀ ਮੌਤ ਹੋ ਗਈ ਹੈ।
ਇੱਕ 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 ਕਰਕੇ ਕਰ ਲਓ।
ਹਲੇ ਵੀ bjp ਗੱਲਬਾਤ ਦੀ ਗੱਲ ਕਰ ਰਹੀ ਹੈ ਕਿ ਬਾਤਚੀਤ ਦਾ ਮਸਲਾ ਹੱਲ ਹੋਊਗਾ।
ਕੌਣ ਕਹਿ ਰਿਹਾ ਹੈ? ਮੁੱਖ ਮੰਤਰੀ ਸਾਹਿਬ ਕਹਿ ਰਹੇ। ਥੋੜੇ ਦਿਨ ਪਹਿਲਾਂ ਤਾਂ ਵਕੀਲ ਬਣੇ ਬੈਠੇ ਸੀਗੇ ਸਾਹਿਬ, ਉਦੋਂ ਉਹਨਾਂ ਗੱਲ ਨਹੀਂ ਕੀਤੀ ਉਹਨਾਂ ਨੇ। ਮੈਂ ਕਿਸਾਨ ਸਾਥੀਆਂ ਨੂੰ ਇੰਨਾ ਕਹੂੰਗਾ ਵੀ ਵਕੀਲ ਤਾਂ ਢੰਗ ਦਾ ਕਰ ਲਿਆ ਕਰਨ, ਵਕੀਲ ਢੰਗ ਦਾ ਕਰਨਾ ਆ, ਕੋਈ ਥੀਏਟਰ ਜਾਂ ਕੋਈ ਸਟੇਜ ਹੈ ਨਹੀਂ ਸਾਹਿਬ। ਵਕੀਲ ਅੱਛਾ ਕਰਨ ਤੇ ਮੈਂ ਸਮਝਦਾ ਰਿਜ਼ਲਟ ਵੀ ਅੱਛਾ ਆਏਗਾ।
चलिए, thank you.
750 ਬੰਦੇ ਉਹ ਕਹਿੰਦੇ ਵੀ ਅੱਜ ਦੀ ਗੱਲ ਦਿੱਲੀ ਗਏ ਸੀ ਬੰਦੇ 750 ਉੱਥੇ ਮਰ ਗਏ।